ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਕਹਾਣੀ ਚੰਗੀ ਲੱਗਦੀ ਹੁੰਦੀ ਹੈ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਪਿਛਲੀ ਕਹਾਣੀ ਦੇ ਵਿੱਚ ਜਿਨ੍ਹਾਂ ਦੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਨੇ ਗੁਰਾ ਥਾਂਦੇਵਾਲ ਤੋਂ, ਸ੍ਰੀ ਮੁਕਤਸਰ ਸਾਹਿਬ ਤੋਂ। ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਧੰਨਵਾਦ ਵੀਰ ਜੀ। ਅਭੀ ਸਿੰਘ ਜੀ, ਅਭੀ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਸਰਤਾਜ ਸਿੰਘ ਜੀ, ਸਰਤਾਜ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਦੀ ਕਹਾਣੀ ਪੂਰੀ ਸੁਣਿਓ, ਧਿਆਨ ਦੇ ਨਾਲ ਸੁਣਿਓ। ਅੱਜ ਦੀ ਕਹਾਣੀ ਸੁਣ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ। ਤੇ ਅੱਜ ਦੀ ਕਹਾਣੀ ਨੂੰ ਸੁਣਨ ਤੋਂ ਬਾਅਦ ਕਹਾਣੀ ਦੇ ਰਿਲੇਟਡ ਜੋ ਵੀ ਕਮੈਂਟ ਆਉਣਗੇ, ਉਹਨਾਂ ਦੇ ਨਾਮ ਅਗਲੀ ਕਹਾਣੀ ਦੇ ਵਿੱਚ ਜ਼ਰੂਰ ਬੋਲੇ ਜਾਣਗੇ। ਅੱਜ ਦੀ ਕਹਾਣੀ ਇੱਕ ਪ੍ਰਭਜੋਤ ਨਾਮ ਦੀ ਕੁੜੀ ਦੀ ਕਹਾਣੀ ਹੈ। ਪ੍ਰਭਜੋਤ ਦੇ ਮਾਤਾ ਪਿਤਾ ਦੀ ਇੱਕ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਪ੍ਰਭਜੋਤ ਘਰ ਦੇ ਵਿੱਚ ਇਕੱਲੀ ਰਹਿ ਜਾਂਦੀ ਹੈ, ਕਿਉਂਕਿ ਉਸ ਦੇ ਦਾਦਾ ਦਾਦੀ ਵੀ ਨਹੀਂ ਹੁੰਦੇ, ਉਹਨਾਂ ਦੀ ਬਹੁਤ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੁੰਦੀ ਆ। ਤੇ ਉਸ ਦੇ ਨਾਨਕੇ ਪਰਿਵਾਰ ਦੇ ਵਿੱਚ ਉਸ ਦੇ ਨਾਨਾ ਨਾਨੀ ਦੀ ਵੀ ਮੌਤ ਹੋ ਚੁੱਕੀ ਹੁੰਦੀ ਹੈ ਤੇ ਉਸ ਦੀ ਮਾਂ ਇਕੱਲੀ ਹੀ ਭੈਣ ਹੁੰਦੀ ਹੈ, ਉਸ ਦੇ ਕੋਈ ਵੀ ਭੈਣ ਭਾਈ ਨਹੀਂ ਹੁੰਦਾ। ਇੱਧਰ ਉਸ ਦੇ ਦਾਦਕੇ ਪਰਿਵਾਰ ਦੇ ਵਿੱਚ ਉਸ ਦੀ ਇੱਕ ਭੂਆ ਹੁੰਦੀ ਹੈ ਜੋ ਕਿ ਵਿਆਹੀ ਹੁੰਦੀ ਹੈ। ਤੇ ਜਦੋਂ ਉਹ ਦੇਖਦੀ ਹੈ ਕਿ ਪ੍ਰਭਜੋਤ ਤਾਂ ਵਿਚਾਰੀ ਇਕੱਲੀ ਹੀ ਰਹਿ ਗਈ, ਉਸ ਨੂੰ ਕਿਸੇ ਦਾ ਕੋਈ ਆਸਰਾ ਨਹੀਂ ਰਿਹਾ, ਤੇ ਉਸ ਦੀ ਭੂਆ ਆਖਦੀ ਹੈ ਕਿ ਪ੍ਰਭਜੋਤ ਚੱਲ ਪੁੱਤ, ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਆਪਣੇ ਕੋਲ ਲੈ ਜਾਂਦੀ ਹਾਂ। ਉਸ ਦੀ ਭੂਆ ਪ੍ਰਭਜੋਤ ਨੂੰ ਆਪਣੇ ਕੋਲ ਲੈ ਜਾਂਦੀ ਹੈ ਤੇ ਆਪਣੇ ਕੋਲ ਲਿਜਾਣ ਤੋਂ ਬਾਅਦ ਉਹ ਪ੍ਰਭਜੋਤ ਨੂੰ ਆਪਣੀਆਂ ਧੀਆਂ ਦੇ ਵਾਂਗ ਰੱਖਦੀ ਹੈ। ਜਿਵੇਂ ਉਸ ਦੀ ਆਪਣੀ ਧੀ ਤੇ ਪੁੱਤ ਸੀ, ਉਸੇ ਤਰ੍ਹਾਂ ਉਹ ਪ੍ਰਭਜੋਤ ਦੀ ਦੇਖਭਾਲ ਕਰਦੀ ਹੈ। ਹੌਲੀ ਹੌਲੀ ਪ੍ਰਭਜੋਤ ਵੱਡੀ ਹੋ ਜਾਂਦੀ ਹੈ ਤੇ ਪ੍ਰਭਜੋਤ BA ਕਰਨ ਲੱਗਦੀ ਹੈ। ਉਸ ਦੀ ਭੂਆ ਨੇ ਕਦੇ ਵੀ ਆਪਣੇ ਜਵਾਕਾਂ ਤੇ ਪ੍ਰਭਜੋਤ ਦੇ ਵਿੱਚ ਫਰਕ ਨਹੀਂ ਸਮਝਿਆ ਹੁੰਦਾ। ਪ੍ਰਭਜੋਤ ਦੇ ਮਾਂ-ਬਾਪ ਦੀ 5 ਕਿੱਲੇ ਜ਼ਮੀਨ ਜੋ ਉਸ ਦੀ ਭੂਆ ਠੇਕੇ 'ਤੇ ਦੇ ਦਿੰਦੀ ਹੈ ਤੇ ਜੋ ਵੀ ਉਹਨਾਂ ਦਾ ਠੇਕਾ ਆਉਂਦਾ ਹੈ ਉਹ ਪ੍ਰਭਜੋਤ ਦੀ ਪੜ੍ਹਾਈ ਲਿਖਾਈ 'ਤੇ ਖਰਚ ਕਰਦੀ ਹੈ ਤੇ ਬਾਕੀ ਵਧੇ ਪੈਸੇ ਪ੍ਰਭਜੋਤ ਦੇ ਨਾਮ 'ਤੇ ਜਮ੍ਹਾਂ ਕਰਵਾ ਦਿੰਦੀ ਹੈ। ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ। ਰੱਬ ਨੂੰ ਪ੍ਰਭਜੋਤ ਦੀਆਂ ਖੁਸ਼ੀਆਂ ਚੰਗੀਆਂ ਨਹੀਂ ਲੱਗਦੀਆਂ। ਉਹ ਪ੍ਰਭਜੋਤ ਤੋਂ ਭੂਆ ਦਾ ਆਸਰਾ ਵੀ ਖੋਹ ਲੈਂਦਾ ਹੈ। ਇੱਕ ਦਿਨ ਭੂਆ ਨੂੰ ਸੁੱਤੀ ਪਈ ਨੂੰ ਅੱਧੀ ਰਾਤ ਨੂੰ ਹਾਰਟ ਅਟੈਕ ਆ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਭੂਆ ਦੀ ਮੌਤ ਤੋਂ ਬਾਅਦ ਪ੍ਰਭਜੋਤ ਜਮਾਂ ਹੀ ਟੁੱਟ ਜਾਂਦੀ ਹੈ, ਕਿਉਂਕਿ ਉਸ ਦਾ ਦੁਨੀਆ 'ਤੇ ਕੋਈ ਵੀ ਆਪਣਾ ਖੂਨ ਦਾ ਰਿਸ਼ਤਾ ਨਹੀਂ ਰਿਹਾ ਹੁੰਦਾ। ਉਸ ਦਾ ਫੁੱਫੜ ਬੇਸ਼ੱਕ ਆਪਣੇ ਜਵਾਕਾਂ ਵਾਂਗ ਹੀ ਉਸ ਦਾ ਕਰਦਾ ਹੈ, ਪਰ ਫਿਰ ਵੀ ਉਸ ਦਾ ਆਪਣਾ ਖੂਨ ਦਾ ਰਿਸ਼ਤਾ ਕੋਈ ਨਹੀਂ ਰਿਹਾ। ਤੇ ਉਸ ਦੀ ਭੂਆ ਦੀ ਮੌਤ ਤੋਂ ਬਾਅਦ ਉਸ ਦੇ ਫੁੱਫੜ ਦੇ ਰਿਸ਼ਤੇਦਾਰ ਸਮਝਾਉਂਦੇ ਹਨ ਕਿ ਤੇਰੇ ਜਵਾਕ ਅਜੇ ਛੋਟੇ ਹੀ ਹਨ, ਇਹਨਾਂ ਦੀ ਦੇਖਭਾਲ ਕੌਣ ਕਰੇਗਾ, ਤੇਰੀ ਰੋਟੀ ਪੱਕਦੀ ਹੋ ਜਾਵੇਗੀ, ਤੂੰ ਦੂਸਰਾ ਵਿਆਹ ਕਰਵਾ ਲੈ। ਰਿਸ਼ਤੇਦਾਰਾਂ ਦੇ ਕਹਿਣ 'ਤੇ ਸਕੇ ਸੰਬੰਧੀ ਉਸ ਨੂੰ ਹੋਰ ਰਿਸ਼ਤਾ ਕਰਵਾ ਦਿੰਦੇ ਹਨ ਤੇ ਪ੍ਰਭਜੋਤ ਦੇ ਘਰ ਉਸ ਦੀ ਨਵੀਂ ਭੂਆ ਆ ਜਾਂਦੀ ਹੈ, ਜੋ ਉਸ ਦਾ ਫੁੱਫੜ ਵਿਆਹ ਕੇ ਲਿਆਉਂਦਾ ਹੈ। ਇੱਥੇ ਸ਼ੁਰੂ ਹੁੰਦੀ ਹੈ ਪ੍ਰਭਜੋਤ ਦੇ ਦੁੱਖਾਂ ਦੀ ਕਹਾਣੀ। ਜੋ ਉਸ ਦੀ ਨਵੀਂ ਭੂਆ ਆਉਂਦੀ ਹੈ, ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਇਹ ਪ੍ਰਭਜੋਤ ਮੇਰੇ ਘਰ ਵਾਲੇ ਦੀ ਧੀ ਨਹੀਂ ਬਲਕਿ ਇਸ ਦੇ ਸਾਲੇ ਦੀ ਕੁੜੀ ਹੈ ਤੇ ਇਹ ਇੱਥੇ ਰਹਿੰਦੀ ਹੈ, ਤਾਂ ਉਹ ਪ੍ਰਭਜੋਤ 'ਤੇ ਅੱਤਿਆਚਾਰ ਕਰਨੇ ਸ਼ੁਰੂ ਕਰ ਦਿੰਦੀ ਹੈ। ਉਹ ਉਸ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਹੈ। ਵੈਸੇ ਤਾਂ ਉਸਦੇ ਫੁੱਫੜ ਨੇ ਕਿਹਾ ਹੁੰਦਾ ਹੈ ਕਿ ਇਹ ਵਿਚਾਰੀ ਦੁੱਖਾਂ ਦੀ ਮਾਰੀ ਹੈ, ਇਸ ਨੂੰ ਕਦੇ ਵੀ ਘੂਰਨਾ ਜਾਂ ਝਿੜਕਣਾ ਨਹੀਂ। ਪਰ ਜਦੋਂ ਉਸ ਦਾ ਫੁੱਫੜ ਕੰਮ ਧੰਦੇ ਬਾਹਰ ਚਲਿਆ ਜਾਂਦਾ ਹੈ ਤਾਂ ਉਸ ਦੀ ਜੋ ਨਵੀਂ ਭੂਆ ਆਈ ਹੁੰਦੀ ਹੈ, ਪਹਿਲਾਂ ਉਸ ਤੋਂ ਢੇਰ ਸਾਰਾ ਕੱਪੜਿਆਂ ਦਾ ਧਵਾਉਂਦੀ ਹੈ, ਫਿਰ ਢੇਰ ਬਰਤਨਾਂ ਦਾ ਸਾਫ਼ ਕਰਵਾਉਂਦੀ ਹੈ ਤੇ ਫਿਰ ਆਖਦੀ ਹੈ, ਪ੍ਰਭਜੋਤ ਪਸ਼ੂਆਂ ਦੇ ਹੇਠਾਂ ਕੂੜਾ ਇਕੱਠਾ ਕਰ। ਨਾਲੇ ਤਾਂ ਪ੍ਰਭਜੋਤ ਗੋਹਾ ਸਿੱਟਦੀ ਹੈ ਤੇ ਨਾਲੇ ਰੋਂਦੀ ਫਿਰਦੀ ਹੈ। ਸਿਰ 'ਤੇ ਗੋਹੇ ਦਾ ਬੱਠਲ ਤੇ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਵਗਦੇ ਹਨ। ਰੱਬ ਨੂੰ ਲਾਂਭੇ ਦਿੰਦੀ ਆ, ਰੱਬਾ ਤੂੰ ਮੇਰੇ ਮਾਂ ਬਾਪ ਤਾਂ ਖੋਹ ਲਏ ਸੀ, ਮੇਰੀ ਭੂਆ ਹੀ ਨਾ ਖੋਹੰਦਾ। ਰੱਬਾ ਤੂੰ ਮੇਰੇ ਨਾਲ ਇੰਨਾ ਮਾੜਾ ਕਿਉਂ ਕੀਤਾ? ਜਦੋਂ ਪ੍ਰਭਜੋਤ ਰੱਬ ਨੂੰ ਇਹ ਲਾਂਭੇ ਦਿੰਦੀ ਆ ਤਾਂ ਰੋਂਦੀ ਆ, ਤਾਂ ਉਸ ਨੂੰ ਦੇਖਣ ਵਾਲਿਆਂ ਦੀਆਂ ਵੀ ਧਾਹਾਂ ਨਿਕਲ ਜਾਂਦੀਆਂ ਹਨ, ਕਿਉਂਕਿ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਆ ਤਾਂ ਕੋਈ ਤਾਂ ਕੋਈ ਉਸਦਾ ਅੰਗ ਸਾਕ ਹੁੰਦਾ, ਪਰ ਪ੍ਰਭਜੋਤ ਦਾ ਵਿਚਾਰੀ ਦਾ ਕੋਈ ਵੀ ਅੰਗ ਸਾਕ ਨਹੀਂ ਰਿਹਾ ਸੀ। ਪ੍ਰਭਜੋਤ ਤਾਂ ਦੁਨੀਆਂ 'ਤੇ ਬਿਲਕੁਲ ਇਕੱਲੀ ਰਹਿ ਗਈ ਸੀ। ਬੇਸ਼ੱਕ ਉਸਦੀ ਭੂਆ ਦੇ ਮੁੰਡਾ ਤੇ ਕੁੜੀ ਉਸਦਾ ਬਹੁਤ ਕਰਦੇ ਸੀ, ਪਰ ਫਿਰ ਵੀ ਉਹ ਇੰਨੇ ਸਮਝਦਾਰ ਨਹੀਂ ਸੀ ਕਿ ਉਹ ਪ੍ਰਭਜੋਤ ਦਾ ਦੁੱਖ ਵੰਡਾ ਸਕਦੇ। ਉਸਦੇ ਭੂਆ ਦੇ ਪਿੰਡ ਦਾ ਇੱਕ ਬੰਦਾ ਇੱਕ ਦਿਨ ਉਸਦੇ ਫੁੱਫੜ ਦੇ ਕੋਲ ਆਉਂਦਾ ਹੈ ਤੇ ਆਖਦਾ ਹੈ ਕਿ ਜੇਕਰ ਤੁਸੀਂ ਬੁਰਾ ਨਾ ਮਨਾਓ ਤਾਂ ਅਸੀਂ ਪ੍ਰਭਜੋਤ ਦਾ ਰਿਸ਼ਤਾ ਲੈਣਾ ਚਾਹੁੰਦੇ ਹਾਂ। ਉਸ ਦਾ ਫੁੱਫੜ ਪ੍ਰਭਜੋਤ ਨਾਲ ਸਲਾਹ ਕਰਦਾ ਹੈ ਕਿ ਪੁੱਤ, ਤੇਰੇ ਮਾਂ-ਬਾਪ ਤੋਂ ਬਾਅਦ ਤੇਰੀ ਭੂਆ ਨੇ ਤੈਨੂੰ ਬੱਚਿਆਂ ਵਾਂਗ ਪਾਲਿਆ ਤੇ ਮੈਂ ਵੀ ਤੇਰੇ ਤੇ ਆਪਦੇ ਬੱਚਿਆਂ ਦੇ ਵਿੱਚ ਕਦੇ ਕੋਈ ਫਰਕ ਨਹੀਂ ਰੱਖਿਆ। ਫਲਾਨੇ ਬੰਦੇ ਤੇਰਾ ਰਿਸ਼ਤਾ ਮੰਗਦੇ ਹਨ, ਜੇਕਰ ਤੇਰੀ ਹਾਂ ਹੋਵੇ ਤਾਂ ਮੈਂ ਤੇਰਾ ਉਹਨਾਂ ਦੇ ਘਰ ਰਿਸ਼ਤਾ ਕਰ ਸਕਦਾ ਹਾਂ। ਪ੍ਰਭਜੋਤ ਆਖਦੀ ਹੈ ਕਿ ਫੁੱਫੜ ਜੀ, ਮਾਂ-ਬਾਪ ਦੀ ਮੌਤ ਤੋਂ ਬਾਅਦ ਭੂਆ ਤੇ ਤੁਹਾਨੂੰ ਹੀ ਮੈਂ ਮਾਂ-ਬਾਪ ਮੰਨਿਆ ਹੈ, ਤੁਸੀਂ ਜਿੱਥੇ ਵੀ ਮੇਰਾ ਕਰੋਗੇ ਮੈਨੂੰ ਮਨਜ਼ੂਰ ਹੋਵੇਗਾ। ਤੇ ਉਸ ਦਾ ਫੁੱਫੜ ਆਪਣੇ ਪਿੰਡ ਹੀ ਇੱਕ ਰਾਜ ਨਾਮ ਦੇ ਮੁੰਡੇ ਦੇ ਨਾਲ ਉਸ ਦਾ ਰਿਸ਼ਤਾ ਕਰ ਦਿੰਦਾ ਹੈ। ਪ੍ਰਭਜੋਤ ਤੇ ਰਾਜ ਦਾ ਵਿਆਹ ਹੋ ਜਾਂਦਾ ਹੈ। 6 ਮਹੀਨੇ ਤੱਕ ਦੋਨਾਂ ਦੀ ਜ਼ਿੰਦਗੀ ਵਧੀਆ ਚੱਲਦੀ ਹੈ। 6 ਮਹੀਨਿਆਂ ਬਾਅਦ ਇੱਕ ਦਿਨ ਅਚਾਨਕ ਪ੍ਰਭਜੋਤ ਨੂੰ ਮਿਰਗੀ ਦਾ ਦੌਰਾ ਪੈ ਜਾਂਦਾ ਹੈ ਤੇ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਡਾਕਟਰ ਆਖਦੇ ਹਨ ਕਿ ਇਸ ਨੂੰ ਮਿਰਗੀ ਦਾ ਦੌਰਾ ਪਿਆ ਹੈ, ਇਸ ਦੀ 3 ਮਹੀਨੇ ਦਵਾਈ ਚੱਲੇਗੀ ਤੇ ਇਹ ਬਿਲਕੁਲ ਠੀਕ ਹੋ ਜਾਵੇਗੀ। 2 ਮਹੀਨੇ ਲਗਾਤਾਰ ਰਾਜ ਤੇ ਪ੍ਰਭਜੋਤ ਦਵਾਈ ਲੈਣ ਜਾਂਦੇ ਹਨ ਤੇ ਉਸ ਤੋਂ ਬਾਅਦ ਇੱਕ ਦਿਨ ਰਾਜ ਆਖਦਾ ਹੈ ਕਿ ਮੈਂ ਇਕੱਲਾ ਹੀ ਪਰਚੀ 'ਤੇ ਦਵਾਈ ਲਿਖਾ ਲਿਆਉਂਦਾ ਹਾਂ, ਪਰ ਪ੍ਰਭਜੋਤ ਆਖਦੀ ਹੈ ਕਿ ਨਹੀਂ, ਮੈਂ ਤੁਹਾਡੇ ਨਾਲ ਹੀ ਚੱਲਾਂਗੀ। ਦੋਨੋਂ ਜੀ ਮੋਟਰਸਾਈਕਲ 'ਤੇ ਦਵਾਈ ਲੈਣ ਜਾਂਦੇ ਹਨ ਤੇ ਉਹਨਾਂ ਤੋਂ ਅੱਗੇ ਇੱਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਜੋ ਦੋਨਾਂ ਨੂੰ ਟੱਕਰ ਮਾਰਦੀ ਹੈ। ਪਰ ਵੇਖੋ, ਵੀ ਪ੍ਰਭਜੋਤ ਦੇ ਫੁੱਲ ਦੀ ਵੀ ਨਹੀਂ ਲੱਗਦੀ ਅਤੇ ਰਾਜ ਦੀਆਂ ਦੋਨੇ ਲੱਤਾਂ ਕੁਚਲੀਆਂ ਜਾਂਦੀਆਂ ਹਨ। ਰਾਜ ਨੂੰ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਅਤੇ ਹਸਪਤਾਲ 15 ਦਿਨ ਦਾਖਲ ਰਹਿੰਦਾ ਹੈ ਰਾਜ। 15 ਦਿਨਾਂ ਤੋਂ ਬਾਅਦ ਜਦੋਂ ਉਸ ਨੂੰ ਛੁੱਟੀ ਮਿਲਦੀ ਹੈ ਤਾਂ ਉਹ ਵੀਲ ਚੇਅਰ 'ਤੇ ਹੁੰਦਾ ਹੈ। ਡਾਕਟਰ ਆਖਦੇ ਹਨ ਕਿ ਹੋ ਸਕਦਾ ਹੈ ਇਹ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਵੇ ਅਤੇ ਇਹ ਵੀ ਹੋ ਸਕਦਾ ਹੈ ਕਿ ਜ਼ਿੰਦਗੀ ਭਰ ਆਪਣੇ ਪੈਰਾਂ 'ਤੇ ਖੜ੍ਹਾ ਨਾ ਹੋ ਸਕੇ। ਪਰ ਪ੍ਰਭਜੋਤ ਰਾਜ ਦੀ ਇੰਨੀ ਜ਼ਿਆਦਾ ਸੇਵਾ ਕਰਦੀ ਹੈ ਕਿ ਕਦੇ ਵੀ ਰਾਜ ਨੂੰ ਇਹ ਅਹਿਸਾਸ ਨਹੀਂ ਹੋਣ ਦਿੰਦੀ ਕਿ ਉਹ ਵੀਲ ਚੇਅਰ 'ਤੇ ਹੈ। ਉਹ ਰਾਜ ਦਾ ਵੀ ਲੈਟਰਿਨ ਬਾਥਰੂਮ ਸਭ ਕੁਝ ਆਪ ਹੀ ਕਰਦੀ ਹੈ ਅਤੇ ਕਦੇ ਵੀ ਉਸ ਤੋਂ ਸੂਗ ਵੀ ਨਹੀਂ ਮਨਾਉਂਦੀ ਗੀ। ਅਤੇ ਇੱਕ ਦਿਨ ਫਿਰ ਪ੍ਰਭਜੋਤ ਆਖਦੀ ਹੈ ਕਿ ਮੈਂ ਰਾਜ ਨੂੰ ਲੁਧਿਆਣੇ ਲੈ ਕੇ ਜਾਣਾ ਚਾਹੁੰਦੀ ਹਾਂ, ਉੱਥੇ ਬਹੁਤ ਵੀ ਮਾਹਿਰ ਡਾਕਟਰ ਹਨ, ਮੈਂ ਉਹਨਾਂ ਨੂੰ ਦਿਖਾ ਕੇ ਆਉਣਾ ਚਾਹੁੰਦੀ ਹਾਂ। ਪਰ ਵੀ ਪ੍ਰਭਜੋਤ ਦਾ ਵੀ ਜੋ ਸਹੁਰਾ ਹੁੰਦਾ, ਉਹਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਹੁੰਦੀ ਅਤੇ ਨਾ ਹੀ ਪ੍ਰਭਜੋਤ ਨੂੰ ਗੱਡੀ ਚਲਾਉਣੀ ਆਉਂਦੀ ਆ। ਫਿਰ ਉਹ ਆਪਣੇ ਫੁੱਫੜ ਦੇ ਨਾਲ ਗੱਲ ਕਰਦੀ ਹੈ, ਉਹ ਆਪਣੇ ਫੁੱਫੜ ਦੇ ਨਾਲ ਵੀ ਰਾਜ ਨੂੰ ਲੈ ਕੇ ਜਾਂਦੀ ਹੈ ਅਤੇ ਫਿਰ ਉਹ ਹਰ ਮਹੀਨੇ ਰਾਜ ਨੂੰ ਵੀ ਮਹੀਨੇ ਬਾਅਦ ਲੁਧਿਆਣੇ ਹਸਪਤਾਲ ਦੇ ਵਿੱਚ ਦਿਖਾਉਂਦੀ ਹੈ। ਉੱਥੇ ਇੱਕ ਬਹੁਤ ਹੀ ਸਿਆਣਾ ਡਾਕਟਰ ਹੁੰਦਾ ਹੈ, ਉਹ ਆਖਦਾ ਹੈ ਕਿ ਵੀ ਇਸ ਦੀ ਦਵਾਈ ਚੱਲੇਗੀ ਅਤੇ ਇੱਕ ਵੀ ਇਸ ਦੀ ਵੀ ਐਕਸਰਸਾਈਜ਼ ਕਰਾਇਆ ਕਰੋ, ਉਹਦੇ ਨਾਲ ਇਹਨੂੰ ਬਹੁਤ ਜ਼ਿਆਦਾ ਫਰਕ ਪਵੇਗਾ ਅਤੇ ਹੋ ਵੀ 100 ਵਿੱਚੋਂ 15% ਚਾਂਸ ਹਨ ਵੀ ਇਹ ਠੀਕ ਹੋ ਸਕਦਾ ਹੈ, ਜੇਕਰ ਤੁਸੀਂ ਵੀ ਇਹਦੇ 'ਤੇ ਪੂਰੀ ਮਿਹਨਤ ਕਰੋ ਤਾਂ। ਫਿਰ ਪ੍ਰਭਜੋਤ ਉਸ 'ਤੇ ਪੂਰੀ ਮਿਹਨਤ ਕਰਦੀ ਆ, ਵੀ ਡਾਕਟਰ ਦੇ ਦੱਸੇ ਅਨੁਸਾਰ ਉਸੇ ਤਰ੍ਹਾਂ ਉਸਨੂੰ ਦਵਾਈ ਬੂਟੀ ਦਿੰਦੀ ਆ। ਇੱਕ ਵੀ ਐਕਸਰਸਾਈਜ਼ ਵਾਸਤੇ ਵੀ ਮੁੰਡਾ ਘਰੇ ਆਉਂਦਾ ਜੋ ਡੇਲੀ ਉਸਦੀ ਐਕਸਰਸਾਈਜ਼ ਕਰਕੇ ਜਾਂਦਾ ਅਤੇ ਹੌਲੀ ਹੌਲੀ ਰਾਜ ਵੀ ਨੂੰ ਕਾਫੀ ਫਰਕ ਪੈ ਜਾਂਦਾ ਅਤੇ ਇੱਕ ਦਿਨ ਉਹ ਵੀ ਉੱਠ ਕੇ ਖੜ੍ਹਾ ਹੋ ਜਾਂਦਾ ਸੋਟੀ ਦੇ ਸਹਾਰੇ। ਸੋਟੀ ਦੇ ਸਹਾਰੇ ਉਹ ਥੋੜ੍ਹਾ ਥੋੜ੍ਹਾ ਦੋ ਚਾਰ ਲਾਂਘਾ ਪੱਟਦਾ ਅਤੇ ਫਿਰ ਪ੍ਰਭਜੋਤ ਰਾਜ ਨੂੰ ਹੱਥ ਫੜ ਕੇ ਚਲਾਉਣ ਦੀ ਕੋਸ਼ਿਸ਼ ਕਰਦੀ ਆ। ਹੌਲੀ ਹੌਲੀ ਉਹ ਵੀ ਸੋਟੀ ਤੋਂ ਹੱਥ ਫੜ ਕੇ ਤੁਰਨ ਦੀ ਕੋਸ਼ਿਸ਼ ਕਰਦਾ ਅਤੇ ਫਿਰ ਹੌਲੀ ਹੌਲੀ ਘਰੇ ਤੁਰਨ ਫਿਰਨ ਜੋਗਾ ਹੋ ਜਾਂਦਾ। ਪਰ ਪ੍ਰਭਜੋਤ ਇਹ ਆਖਦੀ ਆ ਕਿ ਚਾਹੇ ਰਾਜ ਕੋਈ ਵੀ ਕੰਮ ਨਾ ਕਰੇ, ਵੀ ਉਹ ਉਹਦੇ ਸਹੁਰੇ ਦੇ ਨਾਲ ਸਾਰੇ ਕੰਮ ਕਰਾਉਂਦੀ ਆ। ਜੇ ਉਹਦਾ ਸਹੁਰਾ ਪੱਠੇ ਵੱਢਦਾ ਤਾਂ ਉਹ ਨਾਲ ਪੱਠਿਆਂ ਦੀਆਂ ਪੰਡਾਂ ਚੁਕਾਉਂਦੀ ਆ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮੇਰੇ ਘਰ ਵਾਲਾ ਠੀਕ ਨਹੀਂ। ਬਸ ਉਹਨੂੰ ਇੰਨਾ ਹੀ ਹੁੰਦਾ ਵੀ ਮੇਰੇ ਘਰ ਵਾਲਾ ਵੀ ਆਪਣਾ ਆਪ ਸੰਭਾਲਣ ਜੋਗਾ ਹੋ ਜੇ, ਵੀ ਘਰੇ ਘਰੇ ਤੁਰਨ ਫਿਰਨ ਜੋਗਾ ਹੋ ਜੇ, ਵੀ ਉਹਨੂੰ ਇੰਨਾ ਹੀ ਬਹੁਤ ਹੁੰਦਾ ਵੀ ਬੇਸ਼ੱਕ ਉਹ ਕੰਮ ਕੋਈ ਵੀ ਨਾ ਕਰੇ, ਪਰ ਉਸਦੇ ਘਰ ਵਾਲੇ ਨੂੰ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਅਤੇ ਫਿਰ ਉਹ ਹੌਲੀ ਹੌਲੀ ਘਰ ਤੋਂ ਬਾਹਰ ਵੀ ਜਾਂਦਾ, ਵੀ ਮੋੜ ਤੱਕ ਚਲਿਆ ਜਾਂਦਾ, ਚਾਰ ਬੰਦੇ ਬੈਠੇ ਹੁੰਦੇ ਆ ਉੱਥੇ, ਉਹਨਾਂ ਨਾਲ ਗੱਲਾਂ ਬਾਤਾਂ ਕਰਦਾ। ਗੱਲਾਂ ਬਾਤਾਂ ਕਰਕੇ ਵੀ ਜਿਹੜਾ ਬੰਦਾ ਮੰਜੇ 'ਤੇ ਪਿਆ ਹੁੰਦਾ ਉਹਦਾ ਮਨ ਹੋਰ ਦੀ ਹੋਰ ਹੋ ਜਾਂਦਾ ਅਤੇ ਫਿਰ ਹੌਲੀ ਹੌਲੀ ਉਹ ਪਹਿਲਾਂ ਨਾਲੋਂ ਕਾਫੀ ਠੀਕ ਹੋ ਜਾਂਦਾ, ਗੱਡੀ ਵੀ ਚਲਾਉਣ ਲੱਗ ਜਾਂਦਾ। ਸ਼ਹਿਰ ਜਿਵੇਂ ਸੌਦਾ ਪੱਤਾ ਲੈ ਕੇ ਆਉਣਾ ਹੁੰਦਾ, ਵੀ ਦਵਾਈ ਬੂਟੀ ਲੈ ਕੇ ਆਉਣੀ ਹੁੰਦੀ ਆ ਪ੍ਰਭਜੋਤ ਦੀ ਜਾਂ ਆਪਦੀ, ਅਤੇ ਗੱਡੀ 'ਤੇ ਵੀ ਪ੍ਰਭਜੋਤ ਦੇ ਨਾਲ ਚਲਿਆ ਜਾਂਦਾ। ਤਾਂ ਪ੍ਰਭਜੋਤ ਵੀ ਰੱਬ ਦਾ ਲੱਖ ਲੱਖ ਸ਼ੁਕਰ ਕਰਦੀ ਆ ਕਿ ਰੱਬਾ, ਪਹਿਲਾਂ ਤੂੰ ਮੇਰੇ ਮਾਂ ਬਾਪ ਖੋਹ ਲਏ ਸੀ, ਫਿਰ ਤੂੰ ਮੇਰੀ ਭੂਆ ਖੋਹ ਲਈ, ਅਤੇ ਬਸ ਮੈਂ ਤੇਰੇ ਮੂਹਰੇ ਇਹੀ ਅਰਦਾਸ ਕਰਦੀ ਹਾਂ ਕਿ ਤੂੰ ਮੇਰੇ ਘਰ ਵਾਲੇ ਰਾਜ ਨੂੰ ਠੀਕ ਕਰ ਦੇ। ਪ੍ਰਭਜੋਤ ਦੀਆਂ ਅਰਦਾਸਾਂ ਵੀ ਮਨਜ਼ੂਰ ਕਰਦਾ ਵਾਹਿਗੁਰੂ, ਤੇ ਇੱਕ ਦਿਨ ਉਹਦੇ ਘਰ ਵਾਲੇ ਨੂੰ ਬਿਲਕੁਲ ਠੀਕ ਕਰ ਦਿੰਦਾ ਵੀ ਕੋਈ ਕਹਿ ਨਹੀਂ ਸਕਦਾ ਕਿ ਇਹ ਬੰਦਾ ਵੀ ਪਹਿਲਾਂ ਵੀਲ ਚੇਅਰ 'ਤੇ ਸੀ। ਇਹ ਸੀ ਜੀ ਇੱਕ ਵੀ ਕੁੜੀ ਪ੍ਰਭਜੋਤ ਦੀ ਕਹਾਣੀ, ਜੋ ਕਿ ਸੱਚੀ ਕਹਾਣੀ ਹੈ, ਤੇ ਇਹ ਕਹਾਣੀ ਸੁਣ ਕੇ ਮੱਲੋ ਮੱਲੀ ਅੱਖਾਂ ਵਿੱਚ ਹੰਝੂ ਆਉਂਦੇ ਹਨ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗਦੀ ਆ ਤਾਂ ਇਸ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਜ਼ਰ ਹੋਵਾਂਗੇ ਕੱਲ੍ਹ ਨਵੀਂ ਕਹਾਣੀ ਦੇ ਨਾਲ।